ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਜਿੱਥੇ ਪੰਜਾਬ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਘਰ ਬੀਤੀ ਦਿਨੀ ਢਹਿ ਢੇਰੀ ਕਰ ਦਿੱਤੇ ਗਏ ਸੀ, ਉੱਥੇ ਹੀ ਅੱਜ ਪਟਿਆਲਾ ਪੁਲਿਸ ਵੀ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਪਟਿਆਲਾ ਪੁਲਿਸ ਵੱਲੋਂ ਅੱਜ ਤੜਕਸਾਰ ਹੀ ਕਈ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ, ਜਿਸ ਤੋਂ ਬਾਅਦ ਇਲਾਕੇ ਦੇ ਲੋਕਾਂ ਨੂੰ ਭਾਜੜਾਂ ਵੀ ਪੈ ਗਈਆਂ ਨੇ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਪੂਰਾ ਇਲਾਕਾ ਸੀਲ ਕਰਕੇ ਇਹ ਪੁਲਿਸ ਵੱਲੋਂ ਵੱਡੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ।
ਜੀ ਸਰ, ਅੱਜ ਕਿੱਦਾਂ ਦਾ ਜਿਹੜਾ ਆਪਰੇਸ਼ਨ ਚਲਾਇਆ ਗਿਆ ਹੈਗਾ ਉੱਪਰ ਕਰੋ।
ਇੱਕ ਜਿਹੜਾ ਸਾਰੇ ਪੰਜਾਬ 'ਚ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਸਾਰੀ ਕੰਪੇਨ ਜਿਹੜੀ ਚੱਲ ਰਹੀ ਹੈ, ਉਸੇ ਕੰਪੇਨ ਦੇ ਵਿੱਚ ਅੱਜ ਪਟਿਆਲਾ ਡਿਸਟ੍ਰਿਕਟ ਵਿਖੇ 8 ਜਗ੍ਹਾ ਤੇ ਰੈਗੂਲਰ ਜਿਹੜਾ ਉਹ ਸਾਡਾ ਸਰਚ ਆਪਰੇਸ਼ਨ ਚੱਲ ਰਿਹਾ। ਜੇ ਸੰਗਰੂਰ ਦੇਖਿਆ ਜਾਵੇ, ਸੁਨਾਮ ਚੱਲ ਰਿਹਾ, ਮਲੇਰਕੋਟਲੇ ਚੱਲ ਰਿਹਾ, ਬਰਨਾਲੇ ਆ, ਤਿੰਨ ਜਗ੍ਹਾ ਤੇ ਬਰਨਾਲੇ ਚੱਲ ਰਿਹਾ। ਪਰਪਸ ਇਹਦਾ ਇਹ ਹੈ, ਇੱਕ ਜਦ ਤੋਂ ਪਿਛਲੇ 10-15 ਦਿਨ ਤੋਂ ਪਬਲਿਕ ਵੱਲੋਂ ਬੜੇ ਵੱਡੇ ਲੈਵਲ ਤੇ ਸਾਨੂੰ ਜਿਹੜੀ ਇਨਫੋਰਮੇਸ਼ਨ ਤੇ ਸਪੋਰਟ ਮਿਲਣੀ ਸ਼ੁਰੂ ਹੋ ਗਈ। ਕੋਈ ਵੀ ਕੰਪੇਨ ਓਨਾ ਚਿਰ ਕਾਮਯਾਬ ਨਹੀਂ ਹੁੰਦੀ ਜਦ ਤੱਕ ਲੋਕਾਂ ਦੀ ਸਪੋਰਟ ਨਾ ਹੋਵੇ। ਹੁਣ ਬੈਸਟ ਪਾਰਟ ਇਹ ਹੈ ਵੀ ਲੋਕ ਅੱਗੇ ਆ ਕੇ ਇਹ ਲੋਕਾਂ ਨੇ ਇਹ ਫੈਸਲਾ ਕਰ ਲਿਆ ਕਿ ਅਸੀਂ ਆਪਦੇ ਏਰੀਏ 'ਚ ਡਰੱਗ ਨਹੀਂ ਵਿਕਣ ਦੇਣੀ। ਤੇ ਜੇ ਪਬਲਿਕ ਦੀ ਇਵੇਂ ਸਪੋਰਟ ਰਹੀ, ਮੈਨੂੰ ਲੱਗਦਾ ਵੀ ਜਲਦੀ ਜਿਹੜੇ ਆ ਜਿੰਨੇ ਵੀ ਨਸ਼ਾ ਵੇਚਣ ਵਾਲੇ ਉਹ ਹਵਾਲਾਤਾਂ ਦੇ ਵਿੱਚ ਹੋਣਗੇ, ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਜਾਣਗੀਆਂ ਤੇ ਜਿਹੜੀਆਂ ਪ੍ਰਾਪਰਟੀਆਂ ਨਜਾਇਜ਼ ਜ਼ਮੀਨਾਂ ਤੇ ਕਬਜ਼ਾ ਕਰਕੇ, ਸਰਕਾਰੀ ਜ਼ਮੀਨਾਂ ਤੇ, ਸ਼ਾਮਲਾਟ ਜ਼ਮੀਨਾਂ ਤੇ ਜਾਂ ਮਿਊਨਿਸਪਲ ਦੀਆਂ ਜ਼ਮੀਨਾਂ ਤੇ ਜਿਹੜੇ ਨਜਾਇਜ਼ ਕਬਜ਼ਾ ਕਰਕੇ ਡਰ ਦੇ ਕੇ ਜਾਂ ਇਲੀਗਲ ਮਨੀ ਦਾ ਲੋਕਾਂ ਨੂੰ ਡਰਾਵਾ ਦੇ ਕੇ ਉਹ ਕੀਤੀਆਂ, ਉਹਨਾਂ ਦੇ ਖਿਲਾਫ ਮਿਊਨਿਸਪੈਲਿਟੀ ਜਿਹੜੀਆਂ ਡਿਪਟੀ ਕਮਿਸ਼ਨਰ ਆਫਿਸ ਤੇ ਜਿਹੜੀਆਂ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਉਹ ਕਾਰਵਾਈ ਕੀਤੀ ਜਾਊਗੀ। ਇਸ ਕਰਕੇ ਇੱਕ ਤੁਹਾਡੇ ਜ਼ਰੀਏ ਵੀ ਮੈਸੇਜ ਵੀ ਦੇਣਾ ਚਾਹਾਂਗੇ ਕਿ ਲੋਕਾਂ ਨੂੰ ਬਰਬਾਦ ਨਾ ਕਰੋ, ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਆਪਦੇ ਘਰ ਨਾ ਉਸਾਰੋ, ਕਿਉਂਕਿ ਇਹ ਘਰ ਰਹਿਣੇ ਨਹੀਂ ਹੁਣ ਜਿਹੜੇ ਤੁਸੀਂ ਨਜਾਇਜ਼ ਜਿਹੜੇ ਉਹ ਕਰੇ ਉਹ ਉਸਾਰੀਆਂ ਕੀਤੀਆਂ। ਇਸ ਕਰਕੇ ਇਹ ਵਾਰਨਿੰਗ ਵੀ ਹੈ ਤੇ ਕੰਪੇਨ ਵੀ ਐਵੇਂ ਚੱਲਦੀ ਰਹੂਗੀ। ਅੱਜ ਵਾਲੀ ਅਸੀਂ ਸਾਡੀ ਕੰਪੇਨ ਦੇ ਵਿੱਚ ਕੋਈ ਲਗਭਗ 3 ਲੱਖ ਤਾਂ ਅਨਅਕਾਊਂਟਡ ਮਨੀ ਮਿਲੀ ਹੈ। ਜਿਸ ਘਰ ਦੇ ਵਿੱਚ ਆਪਾਂ ਖੜ੍ਹੇ ਹਾਂ, ਉੱਥੇ ਇਲੈਕਟ੍ਰੋਨਿਕ ਕੰਡਾ ਤੇ ਇੱਕ ਜਿਹੜੀ ਹਜੇ ਗਿਣਨ ਵਾਲੀ ਹੈ ਡਰੱਗ ਮਨੀ ਤੇ ਕੁਝ ਡਰੱਗ ਦੀਆਂ ਜਿਹੜੀਆਂ ਪਾਊਚਿਸ ਆ ਉਹ ਵੀ ਮਿਲੇ।
ਸਰ, ਪਤਾ ਚੱਲਿਆ ਕਿਸ ਦਾ ਘਰ ਹੈ ਜੀ ਇਹ ਕੋਈ?
ਇਹ ਕੀ ਨਾਂ ਹੈ ਲੇਡੀ ਦਾ? ਇਹ ਇੰਦਰੀ ਉਰਫ ਇੰਦਰਾ ਇਹਦਾ ਲੇਡੀ ਦਾ ਨਾਂ ਹੈ। ਤੇ ਉਹ ਜਦੋਂ ਆਪਣੀ ਸਰਚ ਸ਼ੁਰੂ ਹੋਣ ਤੋਂ ਪਹਿਲਾਂ ਹੀ ਆਪਦੇ ਛੱਤ ਵਾਲੇ ਪਾਸੋਂ ਨਾਲ ਦੀਆਂ ਛੱਤਾਂ ਤੋਂ ਮਿਸਿੰਗ ਹੈ। ਬਟ ਕੋਈ ਗੱਲ ਨਹੀਂ, ਉਹ ਜਿੰਨਾ ਚਿਰ ਕਹਿੰਦੇ ਹੁੰਦੇ ਆ ਵੀ ਜਿੰਨਾ ਮਰਜ਼ੀ ਭੱਜ ਲੇ, ਕਾਨੂੰਨ ਤੋਂ ਕੋਈ ਵੀ ਦੂਰ ਨਹੀਂ ਹੈਗਾ ਗਾ। ਇਹਨੂੰ ਵੀ ਜਲਦੀ ਅਰੈਸਟ ਕਰਕੇ ਜੇਲ੍ਹ ਦੇ ਵਿੱਚ ਭੇਜਾਂਗੇ।
Thank you.